ਤੁਸੀਂ ਤਾਂ 2 ਦਿਨ ਦੇ ਦਿਓ, ਜੇ 2 ਦਿਨ ਬਰਸਾਤ ਨਾ ਪਈ।
ਇੰਚ ਵੀ ਨਹੀਂ ਹਿੱਲਿਆ। 15 ਦਿਨ ਹੋ ਗਏ ਸਾਨੂੰ ਤਾਂ। ਸਾਰੇ ਪਾਣੀ ਦੇਖੋ, ਆਹ ਪਾਣੀ ਦੇਖਿਓ, ਇਸ ਪਾਣੀ ਦੇ ਵਿੱਚ ਅਸੀਂ ਰਹਿੰਦੇ ਹਾਂ।
ਇਹ ਨਾ ਮੈਂ ਸਾਰਾ ਦੇਖੋ ਇਹਦੀ ਵੀਡੀਓ।
ਵੀਰੇ, ਕੀ ਗੱਲ ਹੋ ਗਈ? ਮਾੜੇ ਲੱਗੇ ਅਸੀਂ ਪੂਰੇ ਖੜਾਂਗੇ।
ਇਹ ਨਾ ਦੇਖੋ, ਇੱਥੇ ਬੈਠ ਕੇ ਮੈਨੂੰ ਤਾਂ ਤੁਸੀਂ ਦੱਸਤਾ। ਮੈਂ ਇਹੀ ਰਿਕੁਐਸਟ ਕਰਦਾ, ਆਪਣੇ ਇਹ 10 ਬੰਦੇ ਲਿਆ ਕੇ ਮੇਰੇ ਦਫ਼ਤਰ 'ਚ ਅਸੀਂ ਮੀਟਿੰਗ ਕਰਨਾ ਨੇ। ਮੈਂ ਉੱਥੇ ਨਗਰ ਕੌਂਸਲ ਦੇ ਅਧਿਕਾਰੀ ਨੇ ਜਿਹੜੇ ਇਸ ਚੀਜ਼ ਨੂੰ ਦੇਖਦੇ ਨੇ, ਜਾਂ ਸੀਵਰੇਜ ਬੋਰਡ ਦੇ ਅਧਿਕਾਰੀ ਨੇ ਜਿਹੜੇ ਇਸ ਚੀਜ਼ ਨੂੰ ਦੇਖਦੇ ਨੇ, ਉਹਨਾਂ ਨੂੰ ਬੁਲਾ ਕੇ ਤੁਹਾਡੇ ਨਾਲ ਮੀਟਿੰਗ ਕਰਵਾਉਣਾ। ਤੁਸੀਂ ਆਪਣੀ ਗੱਲ ਪੀਸਫੁਲ ਤਰੀਕੇ ਨਾਲ ਉਹਨਾਂ ਨੂੰ ਦੱਸ ਦਿਓ।
ਅਸੀਂ ਬਿਲਕੁਲ ਜੀ ਪ੍ਰਧਾਨ
ਅਸੀਂ ਸਾਰੇ ਵੈਸੇ ਇਕੱਠੇ ਆ, ਅਸੀਂ ਵੀ ਕੰਮ ਕਰ ਰਹੇ ਹਾਂ। ਤੁਸੀਂ ਦੇਖੋ ਪ੍ਰੋਬਲਮ ਚੱਲ ਰਹੀ ਹੈ।
ਐਸਡੀਐਮ ਸਾਹਿਬ, ਮੇਰੀ ਬੇਨਤੀ ਹੈ, ਦੇਖੋ ਬੀਬਾ, ਇੱਕ ਮਿੰਟ ਮੈਡਮ, ਮੇਰੀ ਬੇਨਤੀ ਇਹ ਹੈ, ਹਰ ਵਾਰ ਆਪਾਂ ਨੂੰ ਪਤਾ ਹੈ ਵੀ ਨੈਚੁਰਲ ਹੈ, ਬਾਰਿਸ਼ਾਂ ਨੇ ਆਉਣਾ, ਬਾਰਿਸ਼ਾਂ ਨੇ ਆਉਣਾ, ਇਹ ਉਹਨੂੰ ਕੋਈ ਰੋਕ ਨਹੀਂ ਸਕਦਾ।
2 ਦਿਨ
ਉਹਦੇ ਲਈ ਸਾਡੇ ਬਕਾਇਦਾ ਅਗੇਤੇ ਪ੍ਰਬੰਧ ਨੇ। ਉਹਦੇ ਸੰਬੰਧੀ ਕੋਈ ਨਗਰ ਕੌਂਸਲ ਨੇ ਕੋਈ ਮੀਟਿੰਗ ਨਹੀਂ ਕੀਤੀ, ਨੰਬਰ 1। ਨੰਬਰ 2, ਬੀਬਾ, ਇੱਕ ਮਿੰਟ ਮੇਰੀ ਗੱਲ ਸੁਣ ਲਓ।
ਚੁੱਪ ਕਰੋ, ਚੁੱਪ।
ਅਸੀਂ ਕੋਈ ਇਹ ਨਹੀਂ, ਮੁੰਡੇ ਉਹ ਸਾਡੇ ਨੇ, ਸਾਡੇ ਪਰਿਵਾਰ ਕੋਈ ਅਸੀਂ ਇਹ ਨਹੀਂ, ਸਾਡੀ ਲੜਾਈ ਕਿਸੇ ਵਿਅਕਤੀ ਵਿਸ਼ੇਸ਼ ਨਾਲ ਨਹੀਂ। ਦੂਸਰੀ ਬੇਨਤੀ ਇਹ ਹੈ ਕਿ ਇੱਕ ਨੈਚੁਰਲ ਜਿਹੜਾ ਵਹਾਅ ਸਾਰੇ ਸ਼ਹਿਰ ਦਾ, ਉਹ ਵੀਰਨਗਰ ਮਹੱਲੇ ਦੇ ਵਿੱਚ ਦੀ ਹੁੰਦਾ। ਜੇ ਉੱਥੇ ਜੱਗ ਪਾਣੀ ਦਾ ਆ ਜੇ ਨਾ, ਤੇ ਜੱਗ ਪਾਣੀ ਦਾ ਉਹ ਵੀਰਨਗਰ ਦੇ ਵਿੱਚ ਆ ਕੇ ਰੁਕਦਾ। ਸਾਡੀ ਬੇਨਤੀ ਤਾਂ ਇਹ ਹੈ ਕਿ ਜੇ ਇਹਨਾਂ ਨੇ ਇਹ ਪਹਿਲਾਂ ਕੀਤਾ ਹੁੰਦਾ, ਨਹੀਂ ਨਹੀਂ, ਜੇ ਉਹਨਾਂ ਨੇ ਇਹ ਪਹਿਲਾਂ ਕੀਤਾ ਹੁੰਦਾ ਤਾਂ ਆਹ ਦਿਨ ਸਾਨੂੰ ਦੇਖਣੇ ਨਹੀਂ ਸੀ ਪੈਣੇ।
ਪ੍ਰਾਇਓਰਟੀ ਤੇ ਕਰਾ ਲੈਣੇ ਉਹਨੂੰ ਵੈਸੇ।
ਅਸੀਂ ਬਾਰ-ਬਾਰ ਬਕਾਇਦਾ ਡੈਪੂਟੇਸ਼ਨ ਵੀ ਮਿਲੇ ਆ, ਫੇਸਬੁੱਕ ਤੇ ਵੀ ਕਹਿ ਰਹੇ ਆ, ਲੇਕਿਨ ਉਸ ਤੇ ਇਹ ਗੱਲ ਮੰਨਣ ਨੂੰ ਤਿਆਰ ਨਹੀਂ। ਪਰ ਇੱਥੋਂ ਦੇ ਜਿਹੜੇ ਕੋਈ, ਮੈਂ ਤਾਂ ਉਹਨਾਂ ਨੂੰ ਘੜੰਮ ਚੌਧਰੀ ਕਹੂੰਗਾ ਕਿ ਬਜਾਏ ਇਸ ਗੱਲ ਦਾ ਹੱਲ ਕਰਨ ਦੀ, ਮੈਂ ਕਹਿੰਦਾ ਸਾਡੇ ਚੋਂ ਨੇ ਇੱਥੇ ਆ ਕੇ ਗੱਲ ਕਰਕੇ ਜਾਂਦੇ, ਲੇਕਿਨ ਉੱਥੇ ਨਾ ਉਹ ਅੰਗੂਠਾ ਦਿਖਾ ਕੇ ਚਿੜਾਉਣ ਵਾਲਾ ਕੰਮ ਕਰ ਰਹੇ ਆ। ਇਹਦਾ ਮਤਲਬ ਇਸ ਤਰ੍ਹਾਂ ਦੀ ਸ਼ਬਦਾਵਲੀ, ਹਾਲਾਂਕਿ ਉਹ ਕੋਈ ਜ਼ਿੰਮੇਵਾਰ ਨਹੀਂ ਹੈਗੇ।
ਪਾਣੀ ਦਾ ਕੋਈ ਪੱਕਾ ਹੱਲ ਕਰੋ ਸਾਹਿਬ।
ਐਸਡੀਐਮ ਸਾਹਿਬ, ਗੱਲ ਇਹ ਹੈ, ਇਹਨਾਂ ਲੋਕਾਂ ਨੂੰ
ਸਾਨੂੰ।
ਅਸੀਂ ਕਰ ਕੀ ਸਕਦੇ?
ਬਾਕੀ ਤਾਂ ਬਹਿ ਜਾ ਕਰੋ ਯਾਰ, ਬਾਕੀ ਜਣੇ ਬੈਠੋ ਭਾਈ, ਸਾਈਡ ਤੇ ਹੋ ਕੇ ਬਹਿ ਯਾਰ, ਬਾਕੀ ਸਾਈਡ ਤੇ ਹੋ ਕੇ ਬੈਠੋ। ਚਲੋ ਕੋਈ ਨਾ, 2 ਦਿਨ ਆਪਾਂ ਨਹੀਂ ਇੱਥੇ ਬੈਠਾਂਗੇ।
ਪੰਜਾਬ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਪ੍ਰਸ਼ਾਸਨ ਮੁਰਦਾਬਾਦ!
ਉਹ ਗੱਲ ਸੁਣ ਲਓ।
ਹੋਰ ਕੁਛ ਨਹੀਂ, ਇੱਧਰਲੇ ਪਾਸੇ ਪਾਣੀ।